ਮੈਂ ਅਰੋੜਾ ਸਾਹਿਬ ਨੂੰ ਵੀ ਔਰ ਜਿੰਨੇ ਵੀ ਬੁਲਾਰੇ ਨੇ, ਜਿੰਨੇ ਵੀ ਐਮਐਲਏ ਸਾਹਿਬਾਨ ਨੇ, ਮੈਂ ਉਹਨਾਂ ਨੂੰ, ਤੁਸੀਂ ਹਰ ਰੋਜ਼ ਜਾ ਕੇ ਬੋਲਣਾ ਕਿਤੇ ਨਾ ਕਿਤੇ ਜਾ ਕੇ, ਇੱਕ ਮੇਰੀ ਬੇਨਤੀ ਹੈ ਕਿ ਹਰ ਰੋਜ਼ ਭਾਵੇਂ ਤੁਸੀਂ ਸਰਕਾਰੀ ਅਫਸਰਾਂ ਤੋਂ ਅੰਕੜੇ ਅਪਡੇਟ ਕਰ ਲਿਆ ਕਰੋ। ਬਵੰਜਾ ਹਜ਼ਾਰ ਨਹੀਂ ਜੀ, ਸੱਤ ਸੌ ਨੌਕਰੀਆਂ ਅੱਜ ਦੇ ਕੇ ਆਏ ਹਾਂ, ਕਰ ਕਰਾ ਕੇ ਹੁਣ ਚੁਰੰਜਾ ਹਜ਼ਾਰ ਤਿੰਨ ਨੌਕਰੀਆਂ ਹੋ ਗਈਆਂ। ਥੋੜਾ ਜਿਹਾ ਰੋਜ਼ ਦੀ ਰੋਜ਼ ਇਹ ਵਧਣਗੀਆਂ, ਪਚਵੰਜਾ ਤੇ ਵੀ ਜਾਣਗੀਆਂ ਪਰਸੋਂ ਨੂੰ, ਆਪਾਂ ਬਵੰਜਾ ਤੇ ਹੀ ਨਾ ਖੜੇ ਰਹੀਏ ਕਿਤੇ ਨਾ। ਸੋ ਹਜੇ ਦੋ ਹਜ਼ਾਰ ਟੀਚਰਾਂ ਨੂੰ ਹੋਰ ਹਜੇ ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ ਨਿਯੁਕਤੀ ਪੱਤਰ ਦੇਣੇ ਨੇ। ਸੋ ਇਹ ਇਹ ਸਿਲਸਿਲਾ ਜਿਹੜਾ ਚੱਲਦਾ ਰਹੂਗਾ। ਇੱਕ ਘਰ 'ਚ ਤਿੰਨ ਤਿੰਨ ਨੌਕਰੀਆਂ, ਅੱਜ ਮੈਨੂੰ ਇੱਕ ਬੱਚੀ ਨੇ ਦੱਸਿਆ ਕਿ ਸਾਡੇ ਘਰ 'ਚ ਚੌਥੀ ਨੌਕਰੀ ਹੈ, ਸਾਡੇ ਘਰ ਚੌਥੀ ਨੌਕਰੀ ਇੱਕ ਘਰ 'ਚ। ਅਸੀਂ ਕਿਹਾ ਪੜੋ ਪੜੋ, ਮੈਰਿਟ 'ਚ ਨੰਬਰ ਲਓ ਤੇ ਨੌਕਰੀਆਂ ਲੈ ਲਓ। ਸੋ ਇਸ ਕਰਕੇ ਪਹਿਲਾਂ ਤਾਂ ਇਹ ਇਹ ਸਾਡੇ ਲਈ ਇੱਕ ਸੁਪਨਾ ਹੀ ਹੁੰਦਾ ਸੀ ਸਰਕਾਰੀ ਨੌਕਰੀ, ਤਾਈਓ ਛੱਡ ਕੇ ਭੱਜਣ ਲੱਗ ਗਏ ਸੀ, ਸਿਸਟਮ ਤੋਂ ਦੁਖੀ ਹੋ ਗਏ ਸੀ ਵੀ ਇੱਥੇ ਕੀ ਬਣੂਗਾ ਯਾਰ, ਚੱਲੀਏ ਯਾਰ, ਚਲੋ ਏਜੰਟਾਂ ਨੂੰ ਦੇ ਦਿੰਦੇ ਆ ਪੈਸੇ। ਹੁਣ ਬਾਹਰਲੇ ਮੁਲਕਾਂ 'ਚ ਵੀ ਉੱਥੇ ਵੀ ਕੰਮ ਖਰਾਬ ਹੋ ਗਿਆ। ਆਪਾਂ ਆਪਣੀ ਇੰਨੀ ਪਵਿੱਤਰ ਧਰਤੀ ਛੱਡ ਕੇ ਕਿਉਂ ਜਾਈਏ ਜਦੋਂ ਆਪਣੀ ਨੀਅਤ ਸਾਫ਼ ਹੈ। ਸੋ ਉਹਨਾਂ ਦਾ ਉਹ ਹਮੇਸ਼ਾ ਕਹਿੰਦੇ ਰਹੇ ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਆਪਾਂ ਕਦੇ ਕਿਹਾ ਆਪਣੇ ਕਿਸੇ ਮੰਤਰੀ ਨੇ ਜਾਂ ਕਿਸੇ ਕਿਸੇ ਆਪਣੇ ਅਹੁਦੇਦਾਰ ਨੇ ਜਾਂ ਕਿਸੇ ਅਫਸਰ ਨੇ ਕਿ ਖਜ਼ਾਨਾ ਖਾਲੀ ਹੈ? ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ, ਉਹਨਾਂ ਦੀ ਨੀਅਤ ਖਾਲੀ ਹੁੰਦੀ ਹੈ ਜਿਹੜੇ ਖਜ਼ਾਨੇ ਤੇ ਬੈਠੇ ਹੁੰਦੇ ਨੇ। ਸੋ ਸਾਡੀ ਨੀਅਤ 'ਚ ਕੋਈ ਖੋਟ ਹੀ ਨਹੀਂ। ਤਿੰਨ ਸਾਲਾਂ 'ਚ ਤਾਂ ਅਸੀਂ ਇਹਨਾਂ ਨਾਲ ਇਹਨਾਂ ਦਾ ਕਚਰਾ ਸਾਫ਼ ਕੀਤਾ ਹੈ, ਕੰਮ ਤਾਂ ਹੁਣ ਸ਼ੁਰੂ ਹੋਏ ਨੇ। ਤਾਂ ਸ਼ੁਕਰ ਹੈ ਸਾਡੇ ਕੋਲ ਚੋਣ ਨਿਸ਼ਾਨ ਝਾੜੂ ਹੈ, ਸਫਾਈ ਕਰੀ ਜਾਂਦੇ ਹਾਂ ਅਸੀਂ, ਹਨਾ। ਸੋ ਇਸ ਕਰਕੇ ਤਿੰਨ ਸਾਲਾਂ 'ਚ ਤਾਂ ਇਹਨਾਂ ਦਾ ਹਜੇ ਜਿਹੜਾ ਸੱਤਰ ਸਾਲ ਦਾ ਪਾਇਆ ਹੋਇਆ ਗੰਦ ਆ ਉਹਨੂੰ ਪਰਾਂ ਕਰ ਰਹੇ ਹਾਂ। ਉਸ ਤੋਂ ਬਾਅਦ ਹੁਣ ਨਵੀਆਂ ਜਿਹੜੀਆਂ ਨਵੇਂ ਨਵੇਂ ਆਈਡੀਆਜ਼ ਨੇ, ਨਵੀਆਂ ਜਿਹੜੀਆਂ ਉਦਾਹਰਨਾਂ ਨੇ, ਉਹ ਤੁਹਾਨੂੰ ਮਿਲ ਰਹੀਆਂ ਨੇ, ਆਉਣ ਵਾਲੇ ਦਿਨਾਂ 'ਚ ਹੋਰ ਵੀ ਮਿਲਣਗੀਆਂ, ਕਿਉਂਕਿ ਸਾਨੂੰ ਅਰਵਿੰਦ ਕੇਜਰੀਵਾਲ ਜੀ ਨੇ ਨਵੀਂ ਦਿਸ਼ਾ ਅੱਜ ਕਾਰਜ ਕਰਨੀ ਹੈ ਸਾਡੀ ਰਾਸ਼ਟਰੀ, ਉਹਦੇ ਵਿੱਚ ਦੱਸਣਾ ਹੈ ਕਿ ਕਿਸ ਤਰ੍ਹਾਂ ਦਾ ਰੋਡ ਮੈਪ ਜਿਹੜਾ ਪੰਜਾਬ ਲਈ ਉਹ ਚਾਹੁੰਦੇ ਨੇ, ਕਿਸ ਤਰ੍ਹਾਂ ਆਪਣੇ ਤੋਂ ਕੀ ਉਮੀਦਾਂ ਕਰਨੇ ਨੇ, ਉਹਨਾਂ ਨੇ ਵੀ ਦੱਸਣਾ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲਊਂਗਾ, ਆਪਾਂ ਤਾਂ ਮਿਲਦੇ ਰਹਿੰਦੇ ਹਾਂ ਕਿਤੇ ਨਾ ਕਿਸੇ ਫੰਕਸ਼ਨ ਤੇ, ਬੋਲਦੇ ਰਹਿੰਦੇ ਹਾਂ, ਵਿਚਾਰ ਵਟਾਂਦਰੇ ਜਿਹੜੇ ਨੇ ਆਪਣੇ ਸਾਂਝੇ ਹੁੰਦੇ ਰਹਿੰਦੇ ਨੇ। ਆਉਣ ਵਾਲੇ ਦਿਨਾਂ 'ਚ ਲੁਧਿਆਣਾ ਉਹ ਆਪਣਾ ਤਾਂ ਉਹ ਮੈਨੂੰ ਕਹਿੰਦਾ ਕਾਂਗਰਸ ਵਾਲੇ ਕੋਈ ਟੱਕਰੇ, ਉਹ ਕਹਿੰਦੇ ਯਾਰ ਤੁਸੀਂ ਆਉਂਦੇ ਕਿੱਥੋਂ ਜਦੋਂ ਤੁਸੀਂ ਵੋਟਾਂ ਵੋਟਾਂ ਹੀ ਲੜਨ ਲੱਗਦੇ ਹੋ?
ਤੁਹਾਡੇ ਤੁਹਾਡੇ ਜਿਹੜੇ ਵਲੰਟੀਅਰ ਨੇ, ਆਉਂਦੇ ਕਿੱਥੋਂ ਨੇ? ਮੈਂ ਕਿਹਾ ਤੁਸੀਂ ਪਤਾ ਕਰ ਲਓ। ਕਹਿੰਦੇ ਯਾਰ ਅਸੀਂ ਪਤਾ ਵੀ ਕੀਤਾ, ਪਤਾ ਹੀ ਨਹੀਂ। ਕਹਿੰਦੇ ਚਾਰ ਇੱਧਰੋਂ ਆ ਜਾਂਦੇ ਨੇ ਮੋਟਰਸਾਈਕਲ ਤੇ, ਪੰਜ ਇੱਧਰ ਦੀ ਆ ਜਾਂਦੇ ਨੇ, ਉਦੋਂ ਹੀ ਪਤਾ ਲੱਗਦਾ ਵੀ ਭਾਈ ਤੁਹਾਡੀ ਗੱਡੀ ਮੂਹਰੇ ਹਜ਼ਾਰ ਹੈ ਮੋਟਰਸਾਈਕਲ। ਕਹਿੰਦੇ ਅਸੀਂ ਕਿਹਾ ਚੱਲ ਆਉਂਦਿਆਂ ਤਾਂ ਚੱਲ ਨਹੀਂ ਪਤਾ ਲੱਗਿਆ, ਜਾਂਦੇ ਹੋਏ ਤਾਂ ਪਤਾ ਕਰਾਂਗੇ। ਕਹਿੰਦੇ ਜਾਂਦਿਆਂ ਦਾ ਨਹੀਂ ਪਤਾ ਲੱਗਿਆ ਵੀ ਕਿੱਧਰ ਦੀ ਲੰਘ ਗਏ, ਕਦੋਂ ਕੋਈ ਕਿੱਧਰ ਨੂੰ ਮੁੜ ਗਿਆ ਕੋਠਿਆਂ ਵੱਲ ਨੂੰ, ਕੋਈ ਕਿਸੇ ਨੇ ਕਹਿੰਦਾ ਡੰਡੀ ਜੀ ਪਾ ਲਿਆ, ਪਤਾ ਹੀ ਨਹੀਂ ਕਿਵੇਂ ਖਿੰਡ ਗਏ, ਸਾਨੂੰ ਫੇਰ ਨਹੀਂ ਪਤਾ ਲੱਗਿਆ। ਮੈਂ ਕਿਹਾ ਵੀ ਇਹ ਭਵੰਕਰ ਨੇ, ਬੱਲਬ ਜਗਾਉਂਗੇ ਪਤਾ ਹੀ ਨਹੀਂ ਕਿੱਥੋਂ ਆ ਜਾਂਦੇ ਨੇ, ਬੱਲਬ ਬੁਝਾਉਂਗੇ ਪਤਾ ਹੀ ਨਹੀਂ ਕਿੱਧਰ ਚਲੇ ਜਾਂਦੇ ਨੇ। ਬਈ ਇੰਨਾ ਕੁ ਸਾਡਾ ਸਾਨੂੰ ਪਤਾ ਹੈ ਕਿ ਸਾਡਾ ਬੱਲਬ ਜਿਹੜਾ ਉਹ ਉਹ ਇਮਾਨਦਾਰੀ ਵਾਲਾ ਬੱਲਬ ਹੈ, ਉਹ ਰੌਸ਼ਨੀ ਹੀ ਕਰੂਗਾ। ਜਿਸ ਤਰ੍ਹਾਂ ਅਮਨ ਨੇ ਕਿਹਾ, ਸਾਡੇ ਕੋਲ ਗਿਆਰਾਂ ਗਿਆਰਾਂ ਹਜ਼ਾਰ ਜਿਹੜੇ ਕਿਲੋ ਵਾਟ ਦੇ, ਹੁਣ ਤਾਂ ਸਾਡੇ ਕੋਲੇ ਗ੍ਰਿਡ ਵੀ ਹੈਗੇ ਨੇ ਸਾਡੇ ਕੋਲੇ ਵੱਡੇ ਵੱਡੇ। ਸੋ ਹੁਣ ਅਸੀਂ ਬਿਜਲੀ ਦੀ, ਸਾਡੀ ਰੌਸ਼ਨੀ ਦੀ, ਸਾਡੀ ਇਮਾਨਦਾਰੀ ਦੇ ਪ੍ਰਕਾਸ਼ ਦੀ ਕੋਈ ਕਮੀ ਨਹੀਂ ਰਹਿਣ ਦੇਵਾਂਗੇ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।